ਟੈਟੂ ਦਿਖਾ।
ਜੱਟਾਂ ਨੂੰ ਠੰਡ ਨਹੀਂ ਲੱਗਦੀ।
ਸਤਿ ਸ਼੍ਰੀ ਅਕਾਲ। ਅਹ ਅੱਜ ਮੈਂ ਸਵੇਰੇ ਤੋਂ ਹੀ ਚਾਹ ਰਹੀ ਸੀ ਕਿ ਵਲੌਗ ਬਣਾਵਾਂ, ਪਰ ਸਾਡੇ ਘਰ ਕੁਝ ਗੈਸਟ ਆਏ ਹੋਏ ਆ। ਕੁਝ ਮੈਟਰ ਇਦਾਂ ਦਾ ਸੀ ਕਿ ਮੈਂ ਉਹ ਫਿਲਮ ਨਹੀਂ ਕਰ ਸਕਦੀ ਸੀ। ਪਰ ਕੁਝ ਦਿਨ ਪਹਿਲਾਂ ਮੇਰੇ ਭਾਂਜੇ ਦਾ ਬਰਥਡੇ ਸੀ, ਜਿਹੜਾ ਕਿ ਅਸੀਂ ਸਿਰਫ ਫੈਮਿਲੀ 'ਚ ਸੈਲੀਬ੍ਰੇਟ ਕੀਤਾ ਸੀ। ਅੱਜ ਉਹਦਾ ਪ੍ਰੋਪਰ ਸੈਲੀਬ੍ਰੇਸ਼ਨ ਆ ਔਰ I am ready, suit ਪਾਇਆ ਮੈਂ। So now I'm going to uh, my sister's house and the celebrations are there. So I'll see you there. Bye.
ਯਾਰ, ਕੇਕ ਵੀ ਲੈ ਲਿਆ ਆਪਾਂ। ਦੇਖੋ, ਦੋ ਦੋ ਕੇਕ ਲਿਆਂਦੇ ਆ ਤੇ ਹੋਪ ਕਰਦਾ ਕਿ ਫਤਿਹ ਨੂੰ ਪਸੰਦ ਆਊਗਾ ਕਿ ਨਹੀਂ, ਕਿਉਂਕਿ ਮੈਂ ਉਹਨੂੰ ਨਾ ਪੁੱਛਿਆ, ਨਾ ਦੱਸਿਆ ਕਿ ਕਿੱਦਾਂ ਦਾ ਕੇਕ ਲਿਆਉਣਾ।
ਸਿਰਫ ਆਪਣੇ ਵੱਲੋਂ ਅਰੇਂਜ ਕਰ ਲਿਆ ਸੀ।
ਮਾਸੀ ਨੇ ਯਾ ਮਾਸੀ ਨੇ ਕਿਹਾ ਸਾਨੂੰ ਕਿ ਮਤਲਬ ਕਿ ਤੁਸੀਂ ਆਹ ਕੇਕ ਲੈ ਆਓ ਇਦਾਂ ਦਾ ਤੇ ਇਹ ਠੀਕ ਹੈ, ਤੇ ਫਿਰ ਮੈਂ ਚੱਕ ਲਿਆਂਦਾ ਐਂਡ then that's that. ਤੇ ਹੁਣ ਆਪਾਂ ਜਾਂਦੇ ਹਾਂ।
ਰਾਤ ਨੂੰ ਮੈਂ ਮੇਰੀ ਕਜ਼ਨ ਨੂੰ ਵੀ ਚੁੱਕਣਾ ਹੈ।
ਹੂੰ।
ਸੋ ਚੁੱਕ ਕੇ ਮੁੜ ਕੇ ਤੁਹਾਨੂੰ ਮਿਲਦੇ ਆ। ਬਾਏ ਜੀ।
ਅੱਛਾ।
ਅਸੀਂ ਪਹੁੰਚ ਗਏ ਹਾਂ ਦੋਨੋਂ ਭੈਣਾਂ ਮੇਰੀ ਸਿਸਟਰ ਦੇ ਘਰ ਦੇ ਕੋਲ ਤੇ ਚਲੀਏ ਅੰਦਰ ਤੇ ਦਈਏ ਉਹਨੂੰ ਸਰਪ੍ਰਾਈਜ਼। ਓਕੇ, ਚਲੋ ਚਲੀਏ ਅੰਦਰ। ਤੇ ਅੱਜ ਮੇਰਾ ਮੁੰਡਾ ਇਦਾਂ ਆਉਣ ਦਾ ਮਨ ਨਹੀਂ ਸੀ ਤਾਂ ਇਦਾਂ ਲੱਗਣ ਡਿਆ, ਮੂੰਹ ਤੋਂ ਸ਼ਕਲ ਇਦਾਂ ਬਣਾਈ ਤਾਂ ਕੁੱਟ ਕੇ ਲਿਆਂਦਾ ਹੁੰਦਾ। ਦੇਖੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ। ਗਾਇਸ, ਆ ਫਤਿਹ ਆ ਤੇ ਫਤਿਹ ਦਾ ਅੱਜ ਬਰਥਡੇ ਆ ਤੇ ਮੂੰਹ
जल्दी बोल, कल सुबह पनवेल निकलना है।
ਇਹਦਾ ਦੇਖਣ ਵਾਲਾ ਬਣਿਆ ਹੋਇਆ। ਖੁਸ਼ ਤਾਂ ਲੱਗਦਾ ਨਹੀਂ ਅੱਜ। ਖੁਸ਼ ਹੈ ਕਿ ਨਹੀਂ ਖੁਸ਼?
ਮੈਂ ਕੀ ਕਿਹਾ ਸੀ ਵੀਡੀਓ ਦਾ?
ਕੀ ਕਿਹਾ ਸੀਗਾ ਵੀ ਪੈਸੇ ਲੱਗੂਗੇ ਜੇ ਮੇਰੀ ਵੀਡੀਓ ਬਣਾਏਂਗੀ?
ਮੈਂ ਤੂੰ ਪੋਰ ਹੀ ਹੂੰ ਨਾ, ਪੋਰ।
ਹਾਂ। ਕੀ ਹੋਣਾ?
ਪੋਰ।
ਇਹ ਪੋਰ ਕੀ ਹੁੰਦਾ? ਅੱਛਾ, ਬੋ- ਤੇਰੀ ਵੀਡੀਓ ਦੇਖ ਕੇ ਲੋਕਾਂ ਨੇ ਬੋਰ ਹੋਣਾ?
ਹਾਂ।
ਅੱਛਾ, ਇਹ ਹੁਣ ਲੈ- ਲੋਕਾਂ ਨੂੰ ਡਿਸਾਈਡ ਕਰ ਲੈਂਦੇ ਵੀ ਤੇਰੀ ਵੀਡੀਓ ਦੇਖ ਕੇ ਬੋਰ ਹੁੰਦੇ ਆ ਨਹੀਂ ਬੋਰ ਹੁੰਦੇ। ਓਕੇ।
ਹੁੰਦੇ।
ਅੱਛਾ।
ਕਿਉਂ, ਕਿੱਦਾਂ?
ਹਾਂ।
ਮੇਰਾ ਪੱਦ ਕਰਕੇ।
ਛੀ ਗੰਦਾ।
कैसी अपमानजनक बातें कर रहा है लड़का ये।
ਛੀ ਗੰਦਾ। ਕੇਕ ਤੇਰਾ ਕੱਟੂ ਕੌਣ? ਅੱਛਾ।
ਤੇ ਮੇਰਾ ਕੇਕ ਨਹੀਂ ਹੋਇਆ।
ਤੇ ਤੇਰਾ ਨਹੀਂ ਹੋਇਆ। ਜਾ ਕੇ ਕਹਿ ਉਹਨਾਂ ਨੂੰ ਕਿ ਬਾਪੂ ਕੇਕ ਕੱਟੀਏ।
ਤੇਰਾ ਪੇ ਨਾ ਕੱਟੂ ਤੇਰੀ ਮਾਂ।
ਇਹ ਮੇਰੇ ਘਰ ਗਿਆ, ਮੇਰੇ ਘਰ ਰਾਜਵੀਰ ਦੀ ਇੱਕ ਫੋਟੋ ਜਿਸ 'ਚ ਉਹਨੇ ਸਿੰਮੀ ਚੁੱਕੀ ਵਾ, ਉਹ ਲੱਗੀ ਉਧਰ। ਇਹ ਸੇਫ ਸੋਫੇ ਤੇ ਬੈਠਾ ਨੇ ਦੇਖਿਆ ਮੇਰੀ ਆਪਣੀ ਮਾਂ ਦੀ ਫੋਟੋ ਲਿਆਂਦੀ, ਚੱਕ ਕੇ ਆਪਣੇ ਮੋਹਰੇ ਨਾ ਰੱਖ ਲਈ। ਮੈਂ ਕਿਹਾ ਦੇਖ ਮਾਂ ਭਗਤ ਮੋਹਰੇ। ਕਹਿੰਦਾ ਇੱਥੋਂ ਚੱਕੀ ਨਾ। ਮੈਂ ਕਿਹਾ ਨਾ ਉੱਥੇ ਰੱਖ ਕੇ ਦੇਖੀ ਜਾ। ਕਹਿੰਦਾ ਨਹੀਂ, ਕਹਿੰਦਾ ਇਹਨੂੰ ਇੱਥੇ ਰਹਿਣ ਦੇ, ਇਹਨੂੰ ਚੱਕੀ ਨਾ। ਨਹੀਂ, ਮੈਂ ਕਿਹਾ ਜੇ ਤੂੰ ਇੰਨਾ ਮਿਸ ਕਰਦਾ, ਮੈਂ ਤੈਨੂੰ ਛੱਡਿਓ ਨਹੀਂ ਹੈ। ਕਹਿੰਦਾ ਨਹੀਂ, ਜਾਣਾ ਨਹੀਂ। ਕਹਿੰਦਾ ਆ ਠੀਕ ਹੈ, ਇੰਨਾ ਕਰ।
ਨਹੀਂ, ਉਹ ਸੋਹਣੀ ਲੱਗਦੀ ਉਹ।
ਹੁਣ ਅਸੀਂ ਦਾਰੂ ਨਹੀਂ ਪੀਂਦੀਆਂ ਤਾਂ ਸਾ- ਦਾਰੂ ਨਹੀਂ ਪੀਂਦੀਆਂ ਸਾਡੀ ਬੁੱਕ ਤੇ ਨਹੀਂ ਵੀ ਜਿਹੜੇ ਦਾਰੂ ਪੀਂਦੇ ਉਹਨਾਂ ਦੀ ਬੁੱਕ ਤੇ ਆ ਤੇ ਸਾਡੀ ਹੈ ਨਹੀਂ ਹੈ। ਆ ਜਾਓ ਵੀ ਕਹੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਹਾਂ ਬਈ ਆ ਜਾਓ। ਹਾਂ, ਸਤਿ ਸ਼੍ਰੀ ਅਕਾਲ। ਉਹ ਮੈਂ ਕੀ ਨਹੀਂ ਕਹਿਣਾ, ਸਾਰੇ ਕਹਿੰਦੇ ਵੀ ਆ ਜਾਓ ਕੇਕ ਕੱਟ ਲਈਏ। ਉਹ ਵੀ ਬੈਠੀਆਂ ਉਡੀਕਦੀਆਂ। ਹੁਣ ਤੁਹਾਡੀ ਪਾਰਟੀ ਤਾਂ ਹਲੇ ਦੋ ਤਿੰਨ ਘੰਟੇ ਹੋਰ ਚੱਲੀ ਜਾਣੀ ਹੈ ਤੇ ਕੇਕ ਤੋਂ ਬਾਅਦ ਚਾਰ ਜਾਰੀ ਕਰ ਲਿਓ।
ਚਲੋ ਕਰੋ ਤਿਆਰ, ਕਰੋ, ਆ ਗਏ।
ਆ ਜਾਓ, ਆ ਜਾਓ, ਓਕੇ।
ਉਹ ਮੈਨੂੰ ਕਹਿੰਦਾ dat ik plank ben.
ਜੇ ਤੂੰ ਨਾ ਛਿੱਤਰ ਖਾ ਲੈਣੇ ਹਰਪ੍ਰੀਤ ਮੇਰੇ ਤੋਂ।
Dat ik vijf kilo
ਤੂੰ ਛਿੱਤਰ ਖਾ ਲੈਣੇ, ਮੈਂ ਸੱਚੀ ਕਹਿੰਦੀ ਹਾਂ। ਸਾਰਿਆਂ ਸਾਹਮਣੇ ਖਾ ਲੇਗਾ ਮੁੜ ਕੇ। ਆ ਜਾਓ ਬਈ। ਅਹ, ਕੀ ਕਰੀ ਰਾਜੂ ਸਾਰੇ ਉਹਦੇ ਮੂੰਹ ਨਾਲ ਲਗਾਉਣ ਕਰਕੇ ਉਹ ਵਿਚਾਰਾ ਇੰਨੇ ਲੋਕਾਂ ਨੂੰ ਖਾਣਾ।
ਆਇਆ ਫਤਿਹ। ਸੁਣ ਲਓ ਭਾਜੀ ਕੀ ਕਹਿੰਦਾ ਆ, ਕਹਿੰਦਾ ਮੇਰਾ ਨਹੀਂ, ਮੇਰੇ ਬਾਪੂ ਦਾ।
Happy birthday to you. Happy birthday.
Acting है।
Happy birthday to you.
ਸਿੱਧੀ ਉਹ ਸਿੱਧੀ ਕੈਂਡਲ ਤਾਂ ਸਿੱਧੀ ਕਰ ਲੈ, ਮੋਮ ਡਿੱਗ ਜਾਣਾ, ਕੈਂਡਲ ਸਿੱਧੀ ਕਰ।
ਆ ਜਾਓ ਤੁਸੀਂ ਵੀ ਇੱਥੇ ਲੱਗ ਲੱਗ ਸਾਰੇ।
ਆ।
ਹੈਪੀ ਬਰਥਡੇ ਲੈ ਕੇ ਦੇਣਾ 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 ਤੈਨੂੰ ਰਿਵਾਲਵਰ।
ਨਹੀਂ ਨਹੀਂ ਨਹੀਂ, ਰਿਵਾਲਵਰ ਦਾ ਹੈ ਨਹੀਂ, ਲਾਇਸੈਂਸ, ਲਾਇਸੈਂਸ ਆ ਗੰਡਾਸੀ ਦਾ, ਗੰਡਾਸੀ ਦਾ, ਗੰਡਾ
ਲਾਇਸੈਂਸ ਤੋਂ ਬਿਨਾਂ ਹੀ ਚਲਵਾ ਦੇਣੀ।
ਨਹੀਂ, ਗੰਡਾਸੀ, ਗੰਡਾਸੀ।
ਕਿੱਥੇ ਮੰਗਾ ਕੇ ਦੇਣਾ ਇਹਨੇ?
ਕਿੱਦਾਂ? ਅੱਛਾ ਅੱਛਾ ਅੱਛਾ, ਚਲੋ ਵੀ।
Happy birthday
To you, happy birthday to you, happy birthday, happy
to you Fateh.
Hip hip hip.
Hurray!
Hip hip hip.
Hurrah! Long song live, long song live, long song live.
ਹੁਰਾ ਹੁਰਾ! ਜਿਹੜਾ ਵੱਡੇ ਉਹਨੂੰ ਬਿਠਾਇਆ ਆ।
ਕਿੰਨੀ ਵਾਰੀ ਜਗਾਉਣਾ ਇਹ? ਕਦੇ ਜਗਾਉਣ ਦੇ, ਕਦੇ ਬੁਝਾਉਣ ਦੇ।
ਇਹ ਇਹ ਕੀ ਪਹਿਲੀ ਵਾਰੀ।
ਦੋ ਵਾਰ। ਮੈਂ ਇੱਕ ਵਾਰੀ ਤੂੰ ਕਿਉਂ ਇੱਕ ਵਾਰ ਸਾਰੇ ਟੱਬਰ ਨੇ ਵਾਰੀ ਵਾਰੀ ਬੁਝਾਉਣਾ।
ਉਹ ਹੈਲੋ ਦੋਨੋਂ ਮਾਰ, ਉਹਨੂੰ ਬੁਝਾਉਣ ਦੇ।
ਕੱਟ ਗਿਆ।
ਉਹਨੂੰ ਬੁਝਾ ਲੈਂਦੇ।
ਛੱਡੋ ਮੇਰੀ ਉਹ।
ਆਹੋ।
ਉਹ ਲੈ।
ਗੜਾਸੀ ਚੱਲ ਗਈ।
ਚੱਲ ਗਈ ਗੜਾਸੀ।
Happy birthday.
Happy birthday to Fateh.
ਮੰਮਾ ਕਰ ਦੂੰ ਬਾਕੀ, ਰਹਿਣ ਦੇ। ਮੰਮਾ ਕਰ ਦੂੰਗੀ।
ਰਹਿਣ।
ਵੇ ਤੁਸੀਂ ਕਾਹਤੇ ਕਰਦੇ?
ਤੁਸੀਂ ਕਾਹਦੇ ਕਰਦੇ? ਚੱਲ ਭਰਾਵਾ, ਤੂੰ ਇੱਧਰ ਆ ਜਾ।
ਮੇਰੀ ਵਾਰੀ, ਮੇਰੀ ਵਾਰੀ ਆ ਜਾ।
ਕੋਈ ਜ਼ਿਆਦਾ ਬੱਲਾ।
ਉਹ ਲੈ ਬੱਲੇ ਨਾ ਕਰ ਚਮਚਾ।
ਚਮਚਾ।
ਮੈਨੂੰ ਕੱਟ ਦੇ।
ਚਮਚਾ ਫੜਾ ਦੋ।
ਚਮਚਾ ਫੜਾ।
ਉਹ ਲੈ ਲਈ, ਲੈ ਲਈ, ਲੈ ਲਈ, ਖੜਾ ਰਹਿ। ਕੋਈ ਮੈਂ ਪੇ ਕਰ ਦੂੰਗੀ ਮੈਂ ਕਿਹਾ।
को पैसा बर्बाद।
ਕਰਕੇ ਬਣਾਉਣੀ ਤੁਸੀਂ। ਮੰਨੇ ਮੰਨ।
ਅੰਦਰ ਆ, ਅੰਦਰ ਆਓ।
ਸਾਡਾ ਰਾਹ ਹੈ, ਸਾਡਾ ਮਨ।
ਬਾਪੂ ਜੀ ਦੀ ਮਾਂ ਮੰਨ ਲਓ।
ਨਹੀਂ।
ਨਹੀਂ ਨਹੀਂ ਜ਼ਿਆਦਾ ਲੱਗਾ। ਨਹੀਂ ਨਹੀਂ।
ਇੱਧਰ ਨੂੰ ਦੇਖ ਕੇ ਫੋਟੋ ਐਦਾਂ ਕਰ, ਸੱਚੀ ਬਹੁਤ ਸਾਫ, ਬਹੁਤ ਵਧੀਆ ਫੋਟੋ ਆਈਆਂ ਤੁਹਾਡੀਆਂ ਤਾਂ।
ਫਿਲਟਰ ਲਾਤਾ।
ਇੱਧਰ ਦੇਖੋ।
ਫਤਿਹ, ਜਿੰਨੇ ਪੈਸੇ ਇਕੱਠੇ ਹੋਏ ਵਿਆਜ ਤੇ ਮੈਨੂੰ ਦੇ ਦੇ, ਠੀਕ ਆ?
ਨਹੀਂ ਨਹੀਂ,
ਹਾਂ,
ਫੜ ਪੁੱਤ, ਆਹ ਤੇਰਾ ਕੱਦੂ ਚ
ਭਾਈ ਦੋ ਮਿੰਟ।
ਇਹ ਚ ਇਹ ਬਣਾ ਦੇਣੀ ਸੀ ਇਹਨਾਂ ਦੀ ਵੀ।
ਨਾਨੀ ਬੈਠ।
ਆ ਬੈਗ ਹੀ ਆ, ਬੈਗ ਬੈਗ ਹੀ ਹੁੰਦਾ ਯਾਰ।
ਕੋਈ ਨਹੀਂ, ਕੋਈ ਨਹੀਂ, ਚੱਲ।
ਚੱਲ ਫੋਟੋ ਨਹੀਂ ਆਉਣੀ, ਇਹਨੂੰ ਥੱਲੇ ਰੱਖ, ਇੱਥੇ ਕਿੱਦਾਂ
ਜੂਲੀਅਟ ਤੇ,
ਇਹ
ਹਾਏ ਜੂਲੀਅਟ।
ਇੱਧਰ ਵੀ ਦੇਖੋ। ਆ ਲਓ ਜੀ, ਲਓ। ਏਦਾਂ ਕਿੱਦਾਂ, ਏਦਾਂ ਕਿੱਦਾਂ
ਮੈਂ ਇੱਕ ਵਾਰ ਕਿਸੇ ਨਾਲ ਲੜ ਪਈ ਸੀ ਇਸ ਗੱਲ ਤੋਂ।
ਮੂਲ ਵੇੜਾ ਕਿਨਾ।
ਲੜਨੀ ਤਾਂ ਮੈਂ ਦੱਸਦੀ ਹਾਂ। ਮੈਂ ਨਾ ਅਹ, ਉੱਥੇ ਗਈ ਘੁੰਮਣ ਪੁਰਤਗਾਲ ਤੇ ਮੈਂ ਨਾ ਮੇਰੀ ਸਾਡਾ ਇੱਕ ਹੋਰਾ ਸਾਡਾ ਇੱਕ ਰਿਸ਼ਤੇਦਾਰ ਸੀ, ਮਿਲਣ ਆ ਗਿਆ।
ਹੇ ਪੇ ਫੇ ਹੋਰਾ।
ਉਹਨੂੰ ਉਹਨੂੰ ਕੰਧ ਨਾਲੋਂ ਉਹਨਾਂ ਨੇ ਵੀ ਕਰਨਾ ਹੈ, ਉਹਨੂੰ ਕੱਢ ਨਾਲੋਂ ਫੁੱਲ ਨੂੰ।
ਨਹੀਂ ਨਹੀਂ, ਕੋਈ ਨਹੀਂ, ਉਹ ਵੀ ਉਹਨਾਂ ਦਾ ਨੋ ਪ੍ਰੋਬਲਮ।
ਉਹਨਾਂ ਨੇ ਤਾਂ ਪਰ ਉਹਨਾਂ ਨੇ ਕੱਲਿਆਂ ਨੇ ਵੀ ਕਰਾਉਣਾ ਹੁੰਦਾ ਨਾ।
ਅੱਛਾ ਕੱਲੇ। ਹਾਂ, ਇਦਾਂ, ਹਾਂ, ਇਦਾਂ ਕਰੋ। ਚਲੋ, ਹੋ ਗਿਆ।
ਨਾ।
ਟੈਟੂ ਦਿਖਾ, ਦਿਖਾਣ ਦੇ, ਦਿਖਾਣ, ਟੈਟੂ ਦਿਖਾ ਆਪਣਾ।
ਨਹੀਂ। En zeg maar je telefoon.
ਐਦਾਂ ਨਹੀਂ, ਚੱਲ ਤੈਨੂੰ ਮੈਕਡੋਨਲਡ ਲੈ ਜਾਊਂਗੀ ਦੁਬਾਰਾ, ਦੁਬਾਰਾ ਮੈਕਡੋਨਲਡ ਲੈ ਕੇ ਜਾਊਂ।
Govind, Govind
ਟੈਟੂ ਦਿਖਾ,
Govind ਕੁਆ।
ਦਿਖਾ ਦੇ ਟੈਟੂ।
ਮੈਂ ਨਹੀਂ ਟਿਕਾਣਾ।
ਹਾਏ ਹਾਏ, ਇੰਨਾ ਪਿਆਰਾ।
ਦੇਖ ਤਾਂ ਸਹੀ, ਆ ਦੇਖ ਕਰਦਾ ਆ ਦੇ ਦੇ।
ਉਹ ਤਾਂ ਜਦੋਂ ਤੱਕ ਕੁਛ ਕਰ ਲੈਣਾ ਹੁੰਦਾ ਫਿਰ ਦੇਖ ਤਾਂ ਲੈਣਾ ਹੀ ਆ ਇਹ ਤਾਂ।
ਚੱਲ ਗਾਣੇ ਗਾ ਕੇ ਸੁਣਾ ਦੇ।
ਨਹੀਂ
ਚਲ ਗਾਣਾ ਸੁਣਾ ਦੇ।
ਹਾਂ,
ਨਹੀਂ।
ਉਹ ਤੂੰ ਮਾਸੀ ਦਾ ਸੇ ਮਾਸੀ।
ਉਹ ਅਰਜਨ ਵੈਲੀ ਦਾ ਤੂੰ ਬੜਾ ਵੱਡਾ ਫੈਨ ਆ।
ਇਹ ਹੁਣ ਇਹਦਾ ਪਹਿਲਾਂ ਇਹ ਬਚਪਨ ਦੇ ਲਈ ਗਾਣਾ ਹੈ, ਜਿੱਦਾਂ ਸਾਰੇ ਜਿਹੜੇ ਬੱਚੇ ਹੁੰਦੇ, ਜਿੱਦਾਂ ਮਾਂ ਪਿਓ ਦੇ ਲਾਡਲੇ ਹੁੰਦੇ, ਉਹਨਾਂ ਦੇ ਲਈ ਹੈ।
ਚੱਲ।
ਉਹ ਕਿਸੇ ਨੇ ਗੋਦੀ ਚੱਕਣਾ ਤੇ ਕਿਸੇ ਮੋਢੀ ਧਰ ਲੈਣਾ, ਚੁੰਮ ਚੁੰਮ ਕੇ ਮੂੰਹ ਮੇਰਾ ਤੇ ਮੈਨੂੰ ਰਾਜੀ ਕਰ ਲੈਣਾ। ਹਾਏ ਇੱਕ ਪਲ ਵੀ ਨਾ ਉਤਰਨਾ ਲਾਡਾਂ ਦੀ ਲਾਰੀ ਚੋਂ, ਆ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਆ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਹਾਏ ਅੱਧਾ ਦਿਨ ਲੰਘ ਜਾਣਾ ਖਿੱਦੋਂ ਗੁੱਲੀ ਬੋਚਦਿਆਂ, ਹਾਏ ਅੱਧਾ ਦਿਨ ਲੰਘ ਜਾਣਾ ਕਿਦੋਂ ਗੁੱਲੀ ਬੋਚਦਿਆਂ, ਤੇ ਬਾਕੀ ਅੱਧਾ ਲੰਘ ਜਾਣਾ ਫੱਟੀ ਨੂੰ ਪੋਚਦਿਆਂ। ਹੋ ਕੇ ਪੀਣੀ ਲੱਸੀ ਨਿੱਕੀ ਭੈਣ ਵਿਚਾਰੀ ਤੋਂ, ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ। ਹਾਏ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ।
ਤਾੜੀਆਂ।
ਰਾਂਝਣ ਪੰਜਨਾ ਦਿਨ ਗੁਜ਼ਾਰੇ,
ਪਾਵਾਂ ਤਰਲੇ ਹੱਥ ਜੋੜਾ, ਪਾਵਾਂ ਤਰਲੇ, ਮੈਨੂੰ ਵਿਆਹ ਦੇ ਤਖਤ ਹਜ਼ਾਰੇ। ਸੁਣ ਅੰਮੀਏ ਮੇਰੇ ਦਿਲ ਦੀ, ਮਾਏ ਮੇਰੀ ਇੱਕੋ ਮਨ, ਚੰਦ ਦਾ ਕੋਈ ਹੋਰ
ਮਾਏ ਨੀ ਮਾਏ ਮੇਰੀ ਚੜ ਜੂਗਾ ਨਹੀਂ ਤਾਂ ਹੋਰੀ ਚੰਨ, ਪੈ ਜੂ ਵਿਆਹ ਵਿੱਚ ਵੀ ਦਾ ਲੇਖਾ, ਸੁੰਨੇ
ਰਹਿ ਗਏ ਮਹਿਲ ਮੁਨਾਰੇ। ਸੁਣ ਅੰਮੀਏ ਮੇਰੇ ਦਿਲ ਦੀ।
ਵਿਚਾਰੀ ਨਾਲ ਹੀ ਲੱਗ ਗਈ।
ਚੱਲ ਫਾਰਲੀ, ਤੂੰ ਵੀ ਗਾਣਾ ਸੁਣਾ ਦੇ। ਫਾਰਲੀ, ਗਾਣਾ ਸੁਣਾ ਦੇ। ਬੈਠਕ ਗਾਣਾ, ਬੈ- ਬੈਠਕ ਗਾਣਾ, ਬੈਠਕ। ਨਹੀਂ।
अरे बेटे, तुझे थकान नहीं लग रही क्या?
नहीं नहीं नहीं, चटनी कैसे फिलौरी बिना चटनी कैसे बने, फिलौरी बिना चटनी कैसे बने, कैसे बने रे वो कैसे
कैसे बने बाबा, कैसे बने?
ਉਹ ਹੱਥ ਕਰ ਓਏ, ਹੱਥ ਕਰ, ਓਏ ਹੱਥ ਕਰ ਲੈ ਸਾਡੀ ਵੀ।
ਆ ਵਿੱਚ ਲੱਪੜਾ ਦੀ ਨੋਹ।
ਉਹ ਇੱਕ ਕਹਿ ਲੈ ਦੇ, ਇੱਕ ਮੈਂ ਲੈ ਦੇ, ਦੋ ਬਲਦ ਟੱਲੀਆਂ ਵਾਲੇ, ਗੋਤੀ ਲੈ ਦੇ ਚਾਂਦਰਾ ਵਾਲੀ ਨੇ ਅੱਡ ਹੁੰਦੀਆਂ, ਅੱਡ ਹੁੰਦੀਆਂ। ਤੇਰਾ ਉਹਦੇ ਜਾਂਦੇ ਲੁੱਕ ਲੁੱਕ ਤੱਕਣਾ ਨੀ, ਮਿੱਤਰਾਂ ਨੂੰ ਜਾਵੇ ਮਾਰਦਾ, ਹਨ ਜਾਵੇ ਮਾਰਦਾ। ਤੇਰਾ ਉਹਦੇ ਜਾਂਦੇ ਲੁੱਕ ਲੁੱਕ ਨੀ, ਮਿੱਤਰਾਂ ਨੂੰ ਜਾਵੇ ਮਾਰਦਾ। ਤੇਰਾ ਚੱਲਦਾ ਨਾ ਸਾਡੇ ਉੱਤੇ ਜ਼ੋਰ ਨੀ, ਐਵੇਂ ਛੱਡ ਕੇ ਗਰੀਬਾਂ ਨੂੰ ਨਾ ਤੋਰ ਨੀ। ਹੱਡਾਂ ਦੇ ਉੱਤੇ ਲੈ ਕੇ ਰਹਿ ਗਿਆ, ਹੱਡਾਂ ਦੇ ਉੱਤੇ ਲੈ ਕੇ ਰਹਿ ਗਿਆ। ਤੇਰੇ ਲੋਕ ਦਾ ਪਿਆ ਲਿਸ਼ਕਾਰਾ ਨੀ, ਮਿੱਤਰਾਂ ਨੂੰ ਮੋਹ ਕੇ ਲੈ ਗਿਆ। ਮੈਂ ਕਿਹਾ ਬਾਪੂ ਜੀ, ਮੈਂ ਕਿਹਾ ਬਾਪੂ ਜੀ, ਇੱਕ ਮੈਂ ਲੈ ਦੇ, ਇੱਕ ਮੈਂ ਲੈ ਦੇ, ਦੋ ਫਲ ਟੱਲੀਆਂ ਵਾਲੇ, ਗੋਤੀ ਲੈ ਦੇ ਚਾਂਦਰਾ ਵਾਲੀ ਨੀ। ਮੈਂ ਕਿਹਾ ਬਾਪੂ ਜੀ, ਮੈਂ ਕਿਹਾ ਬਾਪੂ ਜੀ, ਅੱਡ ਹੁੰਦੀਆਂ। ਉਹ ਤੁਸੀਂ ਵੀ ਨੱਚ ਲਓ, ਮੇਰਾ ਜੋਰ ਵਾਰ।
ਸਾਰੇ ਜਾਣੇ ਬਹਿ ਜਾਓ, ਬਹਿ ਜਾਓ, ਆ ਜਾਓ।
ਖਲਾਰਾ ਬੜਾ।
ਚੱਲ ਮਾਤਾ।
ਚੱਲ ਮਾਤਾ।
ਕਿਸੇ ਨੇ ਕਿਸੇ ਨੂੰ ਨਹੀਂ ਆਉਣਾ।
ਭੂਆ ਦੇ ਲੱਕ ਨਹੀਂ ਦੁਖਣਾ ਨੱਚਣ ਲੱਗੇ।
ਚੱਲ ਪਾਓ ਬੋਲੀ।
ਮਾਂ ਪੁੱਤ ਨੇ ਨੱਚਣਾ, ਕੋਈ ਨਹੀਂ ਨੱਚਣਾ।
ਨਹੀਂ, ਅਸੀਂ ਮਾਂ ਪੁੱਤ ਸਾਰੇ ਜਣੇ।
ਸਾਰੇ ਨਾਲੇ ਅਸੀਂ ਮਾਂ ਪੁੱਤ ਨਾਲ
ਸਾਰੇ ਜਣੇ ਹੋ ਜਾਂਦੇ ਜਾਣੀ ਕਿ।
ਪਿਓ।
ਚਲੋ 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 ਵੇ।
ਚਲੋ ਮੈਂ ਹੋ ਗਿਆ।
ਆ ਨੀ ਨੱਚੀਏ ਮਾਂ ਪੁੱਤ ਨੱਚੀਏ, ਆ ਨੀ ਨੱਚੀਏ ਮਾਂ ਪੁੱਤ ਨੱਚੀਏ, ਆ ਨੀ ਮਾਂ ਪੁੱਤ ਨੱਚੀਏ,
ਸਹੇਲੀਏ, ਆ ਨੀ ਸਹੇਲੀਏ,
ਆ ਧੀਆਂ ਨੱਚੀਏ,
ਆ ਨੀ ਸਹੇਲੀਏ। ਓਏ ਆ ਕਿਹੜੀ ਨੱਚੀਏ।
ਆ ਨੇ ਮਾਂ ਆ ਗਈ, ਇਹਨੂੰ ਵੀ ਦੇਖ।
Deze is al oud. Ik heb geen Snap. Ik doe niet aan uh, Snap. Dat is voor kinderen. Ja. Oké, uh, dat is J C A C. Zo, hey, doe eens even normaal, man.
ਜਦ ਭਾਬੀ ਤੂੰ ਕਜਲਾ ਪਾਉਂਦੀ, ਜਦ ਬਾਬੂ ਤੂੰ ਕਜਲਾ, ਸ਼ੀਸ਼ੇ ਮੋਰੇ ਖੜਦੀ ਨੀ, ਮੇਰੀ ਹਿੱਕ ਤੇ ਹਿੱਕ ਤੇ ਪਰਿੰਦ ਵਾਂਗ ਲੜਦੀ ਨੀ, ਮੇਰੀ ਹਿੱਕ ਤੇ ਹਿੱਕ ਤੇ ਪਰਿੰਦ ਵਾਂਗ ਲੜਦੀ, ਮੇਰੀ ਹਿੱਕ ਤੇ। ਓਕੇ ਜੀ, ਅਸੀਂ ਚੱਲੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਪ੍ਰਣਾਮ ਸਾਡਾ। ਠੀਕ ਆ, ਓਕੇ ਜੀ, ਅੱਜ ਦਾ ਪ੍ਰੋਗਰਾਮ ਇੱਥੇ ਹੀ ਖਤਮ ਕੀਤਾ ਜਾਂਦਾ ਆ।
ਏਦਾਂ ਕਿੱਦਾਂ ਖਤਮ ਹੋ ਏਦਾਂ ਕਿੱਦਾਂ ਖਤਮ ਹੋ ਜੂ? ਅਸੀਂ ਭੰਗੜਾ ਪਾਉਣਾ।
ਨਹੀਂ, ਤੂੰ ਪਾਈ ਜਾ। ਅੱਜ ਦਾ ਪ੍ਰੋਗਰਾਮ ਇੱਥੇ ਹੀ ਖਤਮ ਹੁੰਦਾ ਆ। ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਤੇ ਖੁਦਾ ਹਾਫਿਜ਼।
ਸਤਿ ਸ੍ਰੀ ਅਕਾਲ। ਸਹੀ ਏਦਾਂ ਕਿੱਦਾਂ ਭਾਜੀ ਭੰਗੜਾ ਪਾਉਣਾ?
ਮਿਲਦੇ ਆ ਕੱਲ ਮੇਲੇ ਤੇ, ਠੀਕ ਆ?
ਅਸੀਂ ਭੰਗੜਾ ਮੇਲੇ ਕਿਹੜੇ ਤੇ?
ਮਨੀ, ਤੇਰਾ ਬੂਥਾ ਕਿਉਂ ਸੁੱਜਾ ਅੱਜ? ਉਰੇ ਆ ਕੇ ਦੱਸ। ਨਹੀਂ ਬੋਲਣਾ? ਬੁਲਾਈ ਨਾ ਮੁੜ ਕੇ ਮੈਨੂੰ, ਬੁਲਾਈ ਨਾ ਮੁੜ ਕੇ ਮੈਨੂੰ। Okay, bye.
ਫਿਰ ਮੂੰਹ ਕਾਹਤੇ ਉਦੋਂ ਦਾ ਸੁੱਜਿਆ ਆ ਤੇਰਾ?
ਮੈਂ ਤਾਂ ਕਿਹਾ ਹੀ ਨਹੀਂ।
ਤੈਨੂੰ ਤਾਂ ਮੈਂ ਵੀ ਨਹੀਂ ਕਿਹਾ ਵੀ ਬਰਥਡੇ ਪਾਰਟੀ ਤੇਰੇ ਹੱਥ 'ਚ ਹੀ ਨਹੀਂ ਆਉਣੇ।
ਮੈਂ ਤਾਂ ਕਿਹਾ ਹੀ ਨਹੀਂ।
ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ।
ਬਾਏ।
ਸਤਿ ਸ਼੍ਰੀ ਅਕਾਲ।
चीन टपाक डम डम।